ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sanjh dilan di channel ਤੇ ਤੁਹਾਡਾ ਸਵਾਗਤ ਆ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਵੀਡੀਓ ਪੂਰੀ ਦੇਖਣਾ, ਬਹੁਤ ਫਾਇਦੇਮੰਦ ਹੋਊਗੀ ਵੀਡੀਓ। ਬਹੁਤ ਹੀ ਜ਼ਿਆਦਾ ਵਧੀਆ ਬਿਨਾਂ ਤੇਲ ਤੋਂ ਆਪਾਂ ਨੇ ਇੱਕ ਸਬਜ਼ੀ ਬਣਾਉਣੀ ਆ ਤੇ weight loss ਲਈ ਵੀ ਜਿਹੜੀ ਸਬਜ਼ੀ ਆ ਇਹ ਬਹੁਤ ਫਾਇਦੇਮੰਦ ਰਹੂਗੀ। ਤੁਸੀਂ ਸਾਰੀ ਵੀਡੀਓ ਦੇਖਿਓ ਬਿਨਾਂ ਤੇਲ ਤੋਂ ਕਿੱਦਾਂ ਬਣਦੀ ਆ ਸਬਜ਼ੀ। ਇਹ ਬਹੁਤ ਹੀ ਕਲਰਫੁੱਲ ਤੇ ਵਿਟਾਮਿਨਸ ਭਰਪੂਰ ਆ। ਵਿਟਾਮਿਨ ਡੀ ਆ ਜਿਹੜਾ ਆਪਾਂ ਸਭ ਨੂੰ ਪਤਾ ਹੈ। ਇਹ ਸਿਰਫ ਆਪਾਂ ਜ਼ਿਆਦਾਤਰ ਕਹਿੰਦੇ ਆ ਵੀ ਹਾਂ ਸੂਰਜ ਦੀ ਰੋਸ਼ਨੀ 'ਚ ਬੈਠੋ, ਸਵੇਰ ਦੀ ਰੋਸ਼ਨੀ 'ਚ ਬੈਠੋ, ਤੇ ਵਿਟਾਮਿਨ ਡੀ ਨਾਲ ਭਰਪੂਰ ਆ ਇਹ ਆਪਣੀਆਂ ਮਸ਼ਰੂਮਸ। ਮੇਰੇ ਧਿਆਨ 'ਚ ਆ ਜਾਂਦਾ ਵਿੱਚ ਡਬਲ ਡਬਲ ਵਰਡਸ, ਫੁੰਗੀ, ਕਿਉਂਕਿ ਇੱਥੇ ਫੁੰਗੀ ਕਹਿੰਦੇ ਆ ਨਾ, ਉਹ ਤਾਂ ਕਰਕੇ ਥੋੜਾ ਹੋ ਜਾਂਦਾ ਦੋ ਵਰਡਸ ਵਿੱਚ। ਇਹ ਮਸ਼ਰੂਮ ਲੈਣੀ ਆ ਆਪਾਂ ਨੇ, ਪੀਲੀ ਤੇ ਰੈੱਡ ਕਲਰ ਦੀ ਲੈਣੀ ਆ ਆਪਾਂ ਨੇ ਸ਼ਿਮਲਾ ਮਿਰਚ, ਤੇ ਬੱਲਬਸ ਟਾਈਪ ਇਦਾਂ ਕੱਟੇ ਹੋਏ। ਇਹ ਥੋੜਾ ਮੈਂ ਤੁਹਾਨੂੰ ਦਿਖਾਈ ਦੇਵਾਂ ਕੱਟ ਕੇ ਵੀ ਇਦਾਂ। ਮੈਂ ਕਿਹਾ ਚਲੋ ਇੱਕ ਰੱਖੇ ਲਵਾਂ ਪਿਆਜ਼। ਆਪਾਂ ਨੇ ਇਦਾਂ ਚਾਰ ਟੋਟੇ ਕਰ ਲੈਣੇ, ਇਦਾਂ ਚਾਰ ਟੋਟੇ ਕਰਕੇ ਇਹ ਇਦਾਂ ਹੀ ਕੱਟ ਲੈਣੇ ਬਸ। ਇੱਥੇ ਹੀ ਹੱਥ ਵਿੱਚ ਰੱਖ ਰੱਖ ਕੇ ਇਹਨਾਂ ਨੂੰ ਇਦਾਂ ਸਿੰਗਲ ਖੋਲ ਲੈਣਾ, ਝੱਟ ਖੁੱਲ ਜਾਂਦੇ ਆ। ਇੱਧਰ ਆਪਾਂ ਨੇ ਮਸਾਲਾ ਲੈਣਾ ਪਹਿਲਾਂ। ਮਸਾਲੇ ਵਿੱਚ ਮੈਂ 5-6 ਕਲੀਆਂ ਲੈ ਲਈਆਂ ਲਸਣ ਦੀਆਂ, ਅਦਰਕ ਲੈ ਲਿਆ, 4 ਮਿਰਚਾਂ ਲੈ ਲਈਆਂ, ਇਹ ਪਿਆਜ਼ ਲੈ ਲਿਆ ਗ੍ਰਾਈਂਡ ਕਰਨ ਵਾਸਤੇ। ਹੁਣ ਆਪਣੀ ਰਹਿ ਗਈ ਸ਼ਿਮਲਾ ਮਿਰਚ ਕੱਟਣ ਤੋਂ। ਸ਼ਿਮਲਾ ਮਿਰਚ ਵੀ ਆਪਾਂ ਨੇ ਇਹ ਜਿੱਦਾਂ ਵੱਡੇ ਵੱਡੇ ਕੱਟੇ ਆ ਨਾ ਪਿਆਜ਼, ਉਵੇਂ ਹੀ ਕੱਟਣੀ ਆ ਸ਼ਿਮਲਾ ਮਿਰਚ ਵੀ। ਐਦਾਂ ਕਰ ਲਈ, ਪਹਿਲਾਂ ਸੈਂਟਰ ਚੋਂ ਕੱਟ ਲਈ, ਇਹ ਮੈਂ ਪਹਿਲਾਂ ਕੱਟੀ ਹੋਈ ਸੀ, ਐਦਾਂ ਕਰਕੇ ਰੱਖ ਲੈਣੀ। ਤੁਸੀਂ ਇਹ ਅੱਗੇ ਤੋਂ ਇਹਦੇ ਵੀ ਦੋ ਕਰ ਸਕਦੇ ਆ, ਜੇ ਜ਼ਿਆਦਾ ਬੜਾ ਲੱਗਦੀ ਹੈ ਨਾ ਸ਼ਿਮਲਾ ਮਿਰਚ, ਇਹ ਜ਼ਿਆਦਾ ਬੜੀਆਂ ਐਦਾਂ ਕਰਕੇ। ਆਹ ਕੱਟ ਕੇ ਦਿਖਾ ਦਿੰਨੀ ਆ ਤੁਹਾਨੂੰ। ਐਦਾਂ ਕੱਟ ਲਈ, ਐਦਾਂ ਕੱਟ ਕੇ ਜਿੱਥੇ ਜਿੱਥੇ ਇਹਦਾ ਬਣਿਆ ਹੋਇਆ ਡਿਜ਼ਾਈਨ ਪ੍ਰਮਾਤਮਾ ਨੇ ਬਣਾਇਆ ਹੋਇਆ, ਦੇਖੋ ਵੀ ਤੁਸੀਂ ਐਦਾਂ ਕੱਟ ਲਿਆ ਕਰੋ। ਇਹ ਸਬਜ਼ੀ 15 ਮਿੰਟ ਲੱਗਦੇ ਨਹੀਂ ਇਹਨੂੰ ਬਣਨੇ ਨੂੰ। ਆਪਾਂ ਨੇ ਇਹ ਆਹ ਮਸਾਲੇ ਨੂੰ ਗ੍ਰਾਈਂਡ ਕਰਨਾ ਹੈ। ਇਹਦੇ ਵਾਸਤੇ ਚੰਗੀ ਤਰ੍ਹਾਂ ਗ੍ਰਾਈਂਡ ਹੋ ਜਾਵੇ, ਆਪਾਂ ਨੇ ਥੋੜਾ ਜਿਹਾ ਪਾਣੀ ਪਾ ਲੈਣਾ ਤੇ ਆਹ ਚਾਰ ਮਿਰਚਾਂ ਪਾ ਦੇਣੀਆਂ, ਥੋੜਾ ਜਿਹਾ ਅਦਰਕ ਸੀ, ਲਸਣ, ਆਪਾਂ ਨੇ ਥੋੜਾ ਜਿਹਾ ਜੀਰਾ ਤੇ ਆਹ ਥੋੜਾ ਜਿਹਾ ਦਾਲਚੀਨੀ ਦਾ ਟੁਕੜਾ ਲੈ ਲਿਆ ਮੈਂ। ਬਸ ਇਦਾਂ ਹੀ ਇਹਨੂੰ ਸੁੱਕਾ ਹਲਕਾ ਜਿਹਾ ਭੁੰਨ ਲੈਣਾ।
ਇਹ oil ਫ੍ਰੀ ਬਣ ਰਹੀ ਹੈ ਸਬਜ਼ੀ ਅੱਜ ਔਰ ਟੇਸਟ ਦਾ ਕੋਈ ਫਰਕ ਨਹੀਂ ਪੈਂਦਾ। ਹੁਣ ਆਪਾਂ ਨੇ ਉਦੋਂ ਤੱਕ ਆਪਾਂ ਮਸਾਲਾ ਬਣਦੇ ਬਣਦੇ ਥੋੜਾ ਜਿਹਾ ਇੱਧਰ ਇਹਨੂੰ ਗ੍ਰਾਈਂਡ ਕਰ ਲੈਣਾ। 3 ਟਮਾਟਰ ਲਏ ਆ ਮੈਂ। ਜੇ ਆਪਾਂ ਇਹ ਸਬਜ਼ੀ ਨਾਨ ਸਟਿਕ ਵਿੱਚ ਬਣਾਈਏ ਤਾਂ ਜ਼ਿਆਦਾ ਵਧੀਆ ਗੱਲ ਆ। ਦੇਖੋ ਆਪਾਂ ਨੂੰ ਕਿਧਰੇ ਲੱਗਦੀ ਹੈ ਕਿਤੇ ਜ਼ਰੂਰਤ ਵੀ ਇਹਦੇ ਵਿੱਚ ਤੇਲ ਦੀ ਜ਼ਰੂਰਤ ਆ। ਦੇਖੋ ਮਸਾਲਾ ਬਿਲਕੁਲ ਬਣ ਕੇ ਕਿੰਨਾ ਘੱਟ ਹੋ ਗਿਆ। ਇਹ ਐਦਾਂ ਕਰਕੇ ਨਾਲ ਦੀ ਨਾਲ ਹੁਣ ਇਹ ਮਸਾਲਾ ਟਮਾਟਰ ਕਰਦੇ ਕਰਦੇ ਮੇਰੇ ਅੱਧਾ ਭੁੱਜ ਗਿਆ। ਹੁਣ ਆਪਾਂ ਨੇ ਟਮਾਟਰ ਪਾ ਦੇਣੇ ਗ੍ਰਾਈਂਡ ਕਰੇ ਹੋਏ। ਕੋਈ ਹੋਰ ਮਸਾਲਾ ਨਹੀਂ ਪਾਉਣਾ, ਇਕੱਲਾ ਨਮਕ ਪਾਉਣਾ। ਅੱਧਾ ਕਿਲੋ ਮਸ਼ਰੂਮ ਆ, 2 ਸ਼ਿਮਲਾ ਮਿਰਚ, ਆਪਣੇ ਸਵਾਦ ਅਨੁਸਾਰ ਆਪਾਂ ਪਾ ਸਕਦੇ ਆ। ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ। ਆਪਾਂ ਨੇ ਹੁਣ ਤੱਕ ਸਿਰਫ ਇਹਦੇ ਵਿੱਚ ਨਮਕ ਪਾਇਆ ਜਾਂ ਪਹਿਲਾਂ ਜੀਰਾ, ਥੋੜੀ ਜਿਹੀ ਦਾਲਚੀਨੀ ਪਾਈ ਹੈ, ਹੋਰ ਕੁਝ ਨਹੀਂ। ਦੇਖੋ ਮਸਾਲਾ ਕਿੰਨਾ ਸੋਹਣਾ ਭੁੱਜ ਰਿਹਾ ਹੈ, ਕਿੰਨੀ ਸੋਹਣੀ ਗਰੇਵੀ ਬਣੀ ਆ। ਆਪਾਂ ਨੂੰ ਸਿਮ ਕਰਨ ਦੀ ਵੀ ਨਹੀਂ ਲੋੜ ਪਈ ਬਹੁਤੀ। ਦੇਖੋ ਅੱਗ ਵੀ ਉਦਾਂ ਹੀ ਆ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ ਨਾ। ਟਮਾਟਰ ਆਪਾਂ ਨੇ ਤਾਂ 3 ਪਾਏ ਆ ਤਾਂ ਕਿ ਵਧੀਆ ਫਲੇਵਰ ਆਵੇ, ਚੰਗੀ ਗਰੇਵੀ ਬਣੇ, ਸੋਹਣੀ ਲੱਗੇ ਸ਼ਿਮਲਾ ਮਿਰਚ ਵੀ ਵਿੱਚ। ਆਹ 2 ਚਮਚ ਮੈਂ ਦਹੀਂ ਦੇ ਲਏ ਆ ਤੇ ਬਿਲਕੁਲ ਘੱਟ, ਬਿਲਕੁਲ ਘੱਟ, ਤਾਂ ਕਿ ਦਹੀਂ ਫਟੇ ਨਾ। ਆਹ ਦੇਖੋ ਮੇਰਾ ਕਿੰਨਾ ਛੋਟਾ ਚਮਚ ਆ। ਬਸ ਆਪਾਂ ਨੇ ਇਹ ਅੱਧਾ ਚਮਚ ਮਸਾਂ ਲਿਆ ਬਸ, ਤਾਂ ਕਿ ਇਹਦਾ ਫਲੇਵਰ ਵੀ ਨਾ ਥੋੜਾ ਕਰੀਮੀ ਕਰੀਮੀ ਜਿਹਾ ਆ ਜਾਂਦਾ ਦਹੀਂ ਦਾ, ਸੋਹਣਾ ਲੱਗਦਾ। ਆਪਾਂ ਨੇ ਇਹ ਵੀ ਪਾ ਦੇਣਾ ਵਿੱਚ। ਇਹਨੂੰ ਹਿਲਾਉਂਦੇ ਰਹਿਣਾ, ਬਿਨਾਂ ਹਿਲਾਏ ਤੇ ਫਟ ਜਾਂਦਾ ਦਹੀਂ ਫਿਰ। ਆਪਣਾ ਮਸਾਲਾ ਤਕਰੀਬਨ ਭੁੱਜ ਚੁੱਕਿਆ। ਆਪਾਂ ਨੇ ਹੁਣ ਇਹਦੇ ਵਿੱਚ ਹਲਦੀ ਪਾ ਦੇਣੀ, ਧਨੀਆ ਪਾਊਡਰ ਤੇ ਆਹ ਗਰਮ ਮਸਾਲਾ ਮੈਂ ਘਰ ਦਾ ਬਣਾ ਕੇ ਰੱਖਿਆ ਹੋਇਆ, ਥੋੜਾ ਗਰਮ ਮਸਾਲਾ। ਹਲਦੀ ਮੈਨੂੰ ਥੋੜੀ ਘੱਟ ਲੱਗੀ, ਥੋੜੀ ਜਿਹੀ ਹੋਰ ਪਾਉਂਦੇ ਆ ਆਪਾਂ ਹਲਦੀ। ਥੋੜਾ ਹੇਠਾਂ ਲੱਗ ਰਿਹਾ ਸੀ, ਇਸ ਕਰਕੇ ਮੈਂ ਆਂਚ ਆ ਜਿਹੜੀ ਮੱਧਮ ਕਰਤੀ ਸੀ। ਇਹ ਆਪਾਂ ਨੇ ਜਿਹੜੀ ਕੌਲੀ ਵਿੱਚ ਦਹੀਂ ਸੀ, ਇਹ ਮਸਾਲੇ ਵਾਲਾ ਪਾਣੀ।
ਹੁਣ ਆਪਾਂ ਨੇ ਅੱਗ ਥੋੜੀ ਵੱਧ ਕਰ ਦੇਣੀ, ਕਿਉਂਕਿ ਆਪਾਂ ਨੇ ਹੁਣ ਪਾਣੀ ਪਾਇਆ ਹੈ। ਮਸ਼ਰੂਮਸ ਨੂੰ ਸਾਫ਼ ਕਰਦੀ ਹਾਂ, ਉਦੋਂ ਤੱਕ ਇਹ ਥੋੜਾ ਹੋਰ ਪੱਕ ਜਾਊਗਾ। ਹੁਣ ਇੱਥੇ ਅੱਗ ਆਪਾਂ ਨੇ ਤੇਜ਼ ਹੀ ਰੱਖਣੀ ਆ, ਘੱਟ ਨਹੀਂ ਕਰਨੀ। ਆਪਣੀ ਗਰੇਵੀ ਆ ਜਿਹੜੀ ਬਿਲਕੁਲ ਭੁੱਜ ਗਈ ਆ, ਇਹ ਮਸਾਲਾ ਜਿਹੜਾ ਗਰੇਵੀ ਬਣ ਗਈ। ਇਹ ਮਸ਼ਰੂਮ ਕਰ ਲਈਏ ਨੇੜੇ ਜੇ ਨੂੰ। ਮੈਂ ਬਾਅਦ ਵਿੱਚ ਧੋਤੀਆਂ, ਫਿਰ ਵੀ ਇਹਨਾਂ ਦਾ ਰੰਗ ਦੇਖੋ ਕਿੰਨਾ ਫਰਕ ਪੈ ਜਾਂਦਾ ਜਦੇ। ਇਦਾਂ ਹੀ ਨਾਲ ਨਾਲ ਹੀ ਪਾ ਦੇਣੀਆਂ ਚੱਕ ਕੇ, ਚਾਰ ਚਾਰ ਪੰਜ ਪੰਜ ਹੱਥ 'ਚ ਫੜ ਕੇ। ਜਿਹੜੀਆਂ ਛੋਟੀਆਂ ਛੋਟੀਆਂ ਉਹਨਾਂ ਨੂੰ ਤਾਂ ਕੱਟਣ ਦੀ ਵੀ ਲੋੜ ਨਹੀਂ ਹੁੰਦੀ, ਇਹਾਂ ਜਿਹੀਆਂ ਪਿਦਣੀਆਂ ਜਿਹੀਆਂ ਨੂੰ। ਜਿਹੜੀਆਂ ਨਰਮ ਨਰਮ ਜਿਹੀਆਂ ਸਬਜ਼ੀਆਂ ਉਹਨਾਂ ਨੂੰ ਪਹਿਲਾਂ ਤਿਆਰੀ ਕਰਨ ਦੀ ਲੋੜ ਹੀ ਨਹੀਂ ਹੁੰਦੀ। ਇਹ ਮਸ਼ਰੂਮ ਅੱਧਾ ਕਿਲੋ ਸੀ, ਆਪਾਂ ਨੇ ਸਾਰੇ ਕੱਟ ਲਏ, ਵਿੱਚੇ ਕੱਟ ਲਏ, ਤੁਸੀਂ ਦੇਖੇ ਹੀ ਆ, ਕੋਈ ਪਹਿਲਾਂ ਨਹੀਂ ਕੱਟਣ ਦੀ ਲੋੜ। ਆਹ ਵਾਲੇ ਆਪਣੇ ਹੈਗੇ ਆ ਪਿਆਜ਼, ਆਪਾਂ ਨੇ ਪਿਆਜ਼ ਪਾ ਦੇਣੇ ਵਿੱਚ। ਆਪਣੀਆਂ ਸ਼ਿਮਲਾ ਮਿਰਚ ਲਾਲ ਪੀਲੀਆਂ। ਐਦਾਂ ਆਪਾਂ ਨੇ ਇਹਨੂੰ 5 ਮਿੰਟ ਵਾਸਤੇ ਢੱਕ ਕੇ ਰੱਖ ਦੇਣਾ। ਦੇਖੋ ਮਸ਼ਰੂਮਸ ਨੇ ਕਿੰਨਾ ਪਾਣੀ ਛੱਡਤਾ, ਇਹਨੂੰ ਫੇਰ ਅੱਗੇ ਬਣਨ ਵਾਸਤੇ ਤਾਂ ਕਿ ਸਬਜ਼ੀ ਪੂਰੀ ਤਰ੍ਹਾਂ ਬਣ ਸਕੇ। ਇਹ ਦੇਖੋ ਆਪਣੇ ਕਿੱਡੇ ਵੱਡੇ ਗਮਲੇ ਵਿੱਚ ਧਨੀਆ ਲੱਗਿਆ ਹੋਇਆ, ਪਰ ਇਹ ਪੱਕ ਗਿਆ ਬਿਲਕੁਲ। ਚਲੋ ਥੋੜੇ ਜਿਹੇ ਗਾਰਨਿਸ਼ ਕਰਨ ਵਾਸਤੇ ਇਹ ਤਿੱਖੀਆਂ ਸੂਲਾਂ ਵਰਗੇ ਪੱਤੇ ਰਹਿ ਗਏ, ਦੂਜੇ ਤਰ੍ਹਾਂ ਦਾ ਪੱਤਾ ਨਹੀਂ ਰਹਿੰਦਾ ਜਦ ਧਨੀਆ ਪੱਕ ਜਾਂਦਾ। ਆਪਾਂ ਨੇ ਥੋੜਾ ਅਮਚੂਰ ਪਾ ਦੇਣਾ ਤਾਂ ਕਿ ਹਲਕੀ ਖਟਾਸ ਇਹਦੀ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਆਪਣੀ ਸਬਜ਼ੀ ਆ ਜਿਹੜੀ ਜ਼ਿਆਦਾ ਨਰਮ ਹੋ ਜੂਗੀ, ਇਸ ਕਰਕੇ ਹੁਣ ਆਪਾਂ ਨੇ 2 ਮਿੰਟ ਖੁੱਲੀ ਛੱਡ ਕੇ ਰਝਾ ਲੈਣੀ, ਤਾਂ ਕਿ ਇਹਦਾ ਪਾਣੀ ਆ ਜਿਹੜਾ ਹਲਕਾ ਜਿਹਾ ਜਿਹੜਾ ਵਿੱਚ ਆਪਾਂ ਨੂੰ ਫੀਲ ਹੁੰਦਾ ਨਾ, ਸੁੱਕੀ ਸੁੱਕੀ ਜੀ ਬਣ ਜਾਵੇ। ਜਦੋਂ ਐਦਾਂ ਪਾਣੀ ਖਤਮ ਹੋ ਗਿਆ ਨਾ, ਐਦਾਂ ਫਿਰ ਥੋੜੀ ਥੋੜੀ ਗਰੇਵੀ ਨਾਲ ਲਿਪਟੀ ਲਿਪਟੀ ਸਬਜ਼ੀ ਆ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਹੁਣ ਇਹਦੇ ਵਿੱਚ ਬਿਲਕੁਲ ਪਾਣੀ ਖਤਮ ਹੋ ਗਿਆ, ਆਪਾਂ ਨੇ ਕਰ ਦੇਣੀ ਸਬਜ਼ੀ ਬੰਦ ਤੇ ਕਰੀਏ ਇਹਨੂੰ ਪਲੇਟ ਵਿੱਚ ਸਜਾਈਏ। ਆਪਾਂ ਥੋੜਾ ਘੱਟ ਬਿਲਕੁਲ ਪਾ ਸਕਦੇ ਹਾਂ ਇਹਦੇ ਤੇ ਮੱਖਣ ਤੇ ਇਹਨੂੰ ਗਾਰਨਿਸ਼ ਕਰ ਸਕਦੇ ਹਾਂ। ਆਪਣੀ ਸਬਜ਼ੀ ਬਣ ਕੇ ਤਿਆਰ ਆ।
ਮਸ਼ਰੂਮਸ, ਸ਼ਿਮਲਾ ਮਿਰਚ। ਆਪਾਂ ਹੋਰ ਵੀ ਸਬਜ਼ੀਆਂ ਜਿਹੜੀਆਂ ਬਣਾ ਸਕਦੇ ਹਾਂ, ਦਾਲਾਂ ਬਣਾ ਸਕਦੇ ਹਾਂ। ਜਿਹੜੀਆਂ ਜਿਹੜੀਆਂ ਮੈਂ ਦਾਲਾਂ ਸਬਜ਼ੀਆਂ ਐਦਾਂ ਬਣਾਉਣੀ ਆ ਬਿਨਾਂ ਤੇਲ ਤੋਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਸੀਂ ਵੀ ਐਦਾਂ ਹੀ ਚੈਨਲ ਦੇਖਦੇ ਰਹੋ। ਆਪਾਂ ਹੈਲਦੀ ਵੇ ਦੇ ਬੇਸ ਤੇ ਆਪਾਂ ਐਦਾਂ ਬਣਾ ਕੇ ਸਬਜ਼ੀਆਂ ਦਾਲਾਂ ਜਿਹੜੀਆਂ ਖਾ ਸਕਦੇ ਆ, ਆਪਣਾ weight loss ਕਰ ਸਕਦੇ ਆ ਤੇ ਆਪਣੇ ਫੈਟ ਤੋਂ ਬਚ ਸਕਦੇ ਆ। ਥੋੜਾ ਬਹੁਤਾ ਜਿਹੜੀ ਮੈਂ ਦੇਸੀ ਘਿਓ ਆ, ਇਹਦੇ ਮਤਲਬ ਖੁਸ਼ਬੂ ਨੂੰ ਵਿੱਚ ਜਿਹੜਾ ਆਪਣਾ ਸਵਾਦ ਆ ਹੋਰ ਵੀ ਜ਼ਿਆਦਾ ਵੱਧ ਜਾਵੇ, ਆਪਾਂ ਉਹ ਵਰਤ ਸਕਦੇ ਆ ਬਿਲਕੁਲ ਘੱਟ, ਜੇ ਆਪਾਂ weight loss ਕਰਦੇ ਆ। ਜੇ ਆਪਾਂ ਹੈਲਦੀ ਵੇ ਨਾਲ ਦੇਖੀਏ ਤਾਂ ਬਹੁਤ ਵਧੀਆ ਇਹ ਚੀਜ਼ਾਂ ਖਾਣ ਲਈ ਬਿਨਾਂ ਤੇਲ ਤੋਂ। ਆਪਾਂ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਹਾਂ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye.